ਉਹ ਕਿਵੇਂ ਇਕੱਲਾ ਹੀ ਬੋਲੀ ਜਾਨਾ?
ਉਹ ਬਾਈ ਪੁੱਛ ਨਾ ਯਾਰ, ਜਨਾਨੀ ਨੇ ਬਹੁਤ ਦੁਖੀ ਕਰ ਰੱਖਿਆ।
ਉਹ ਜਨਾਨੀਆਂ ਤਾਂ ਸਾਰਿਆਂ ਨੂੰ ਹੀ ਤੰਗ ਕਰਦੀਆਂ ਹੁਣ।
ਉਹ ਇਹ ਤਾਂ ਹੈ। ਉਹ ਯਾਰ ਬਈ ਪੁੱਛ ਨਾ, ਉਹ ਰੋਜ਼ ਨਵਾਂ ਨਵਾਂ ਚਲਿੱਤਰ ਕਰਦੀ ਆ। ਹੁਣ ਕਹਿੰਦੀ ਮੈਂ ਸੋਫਾ ਲੈ ਕੇ ਆਉਣਾ ਸੱਠ ਸੱਤਰ ਹਜ਼ਾਰ ਦਾ, ਇੰਨਾ ਮਹਿੰਗਾ ਸੋਫਾ ਯਾਰ ਮੈਂ ਕਿੱਥੋਂ ਲੈ ਆਊਂ?
ਉਹ ਬਾਈ BARNALA WOODS ਵਾਲਿਆਂ ਨੂੰ ਨਹੀਂ ਜਾਣਦਾ ਤੂੰ? ਬਰਨਾਲੇ ਆ ਜਿਹੜੇ।
ਉਹ ਕੌਣ ਆ ਬਈ?
ਉਹ ਬਾਈ BARNALA WOODS ਵਾਲੇ ਦੀ ਪੂਰੀ ਤਕੜੀ ਫੈਕਟਰੀ ਆ ਬਾਈ ਇੱਥੇ ਬਰਨਾਲੇ 'ਚ।
ਹੈਂ?
ਹਾਂਜੀ।
ਉਹ ਯਾਰ ਕਮਾਲ ਕਰਦਾ ਬਈ, ਕਿੱਥੇ ਮਿਲਣਗੇ ਉਹ ਮੈਨੂੰ?
ਉਹ ਬਾਈ ਤੂੰ ਨੈੱਟ ਤੇ ਤਾਂ ਸਰਚ ਕਰਕੇ ਦੇਖ, ਆਪਣਾ ਉਹਨਾਂ ਦਾ ਉਹ ਬਣਾਇਆ ਵਾ ਇੰਸਟਾਗ੍ਰਾਮ ਦੇ ਵਿੱਚ ਤੇ।
ਇੰਸਟਾਗ੍ਰਾਮ ਤੇ ਪੇਜ। ਅੱਛਾ ਆਹ ਗਾ ਬਈ, ਉਹ ਕਿਆ ਬਾਤ ਆ ਬਈ ਯਾਰ, ਇੱਕ ਤੋਂ ਇੱਕ ਸੋਫੇ, ਉਹ ਵੀ ਇੰਨੇ ਸਸਤੇ ਰੇਟਾਂ ਤੇ ਬਈ ਦੇ ਦੇਣਗੇ ਮੈਨੂੰ ਇਹ?
ਹਾਂ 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 ਬਾਈ, ਬਹੁਤ ਸਸਤੇ ਰੇਟਾਂ ਤੇ ਦੇ ਦੇਣਗੇ।
ਬਸ ਠੀਕ ਆ ਬਈ, ਤਾਂ ਫਿਰ ਮੈਂ ਹੁਣੇ ਹੀ ਜਾਂਦਾ ਬਈ ਇਹਨਾਂ ਦੇ ਉੱਤੇ। ਚੱਲ ਚੱਲੀਏ ਬਾਈ, ਆਪਾਂ ਦੋਨੇ ਹੀ ਚੱਲਦੇ ਆਂ।
ਹਾਂ ਹਾਂ, ਠੀਕ ਆ।
A few moments later.
ਯਾਰ ਸੋਫੇ ਤਾਂ ਬੜੇ ਸੋਹਣੇ ਲੱਗਦਾ ਯਾਰ, ਕਿਤੇ ਊਈਂ ਨਾ ਮਾਂਜ ਦੇਣ ਮੈਨੂੰ। ਆਹ ਸੋਫਾ ਦੇਖ ਯਾਰ ਕਿੰਨਾ ਸੋਹਣਾ ਯਾਰ, ਕੀ ਕਰੀਏ, ਸੋਫੇ ਤਾਂ ਬੜੇ ਸੋਹਣੇ ਸੋਹਣੇ ਆ। ਆਹ ਬਾਈ ਤੋਂ ਪੁੱਛਦੇ ਆ ਯਾਰ। ਕੀ ਹਾਲ ਆ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ?
ਠੀਕ ਆ ਵੀਰੇ?
ਹਾਂਜੀ ਹਾਂਜੀ
ਮੈਂ ਨਾ ਯਾਰ ਸੋਫਾ ਲੈਣਾ, ਵੱਡਾ ਸਾਰਾ ਲੈਣਾ।